ਦੋਸਤੋ, ਨਵੀਂ ਸਵੇਰ ਦੇ ਨਾਲ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਨਵੀਂ ਵੀਡੀਓ ਦੇ ਵਿੱਚ। ਤੇ ਮੈਂ ਹੋ ਚੁੱਕਿਆ ਜੀ ਰੈਡੀ, ਆਪਾਂ ਚੱਲੇ ਆਂ ਇੰਡੀਆ ਨੂੰ। ਤੇ ਜਿਹੜਾ ਸਾਊਥ ਕੋਰੀਆ ਜਾਪਾਨ ਦਾ ਆਪਣਾ ਟ੍ਰਿਪ ਸੀਗਾ, ਇਹ ਖਤਮ ਹੋ ਰਿਹਾ ਜੀ ਹੁਣ, ਤੇ ਫਲਾਈਟ ਆਪਣੀ ਫਾਈਨਲ ਆ ਇੰਡੀਆ। ਤੇ ਆਪਾਂ ਹੋ ਚੁੱਕੇ ਹਾਂ ਜੀ ਰੈਡੀ, ਤੇ ਤੁਹਾਨੂੰ ਦਿਖਾਉਣਾ ਆਪਣੀ ਲਾਸਟ ਸਟੇ ਕਿੱਦਾਂ ਦੀ ਸੀਗੀ। ਇਹ ਹੈਗੀ ਹੈ ਜੀ ਆਪਣੀ ਲਾਸਟ ਸਟੇ। ਦੇਖੋ ਤੁਸੀਂ ਕੀ ਮਾਹੌਲ ਆ ਇੱਥੇ, ਕਿੰਨਾ ਵਧੀਆ ਸਿਸਟਮ ਆ। ਆਪਣਾ ਸੂਟਕੇਸ ਹੋ ਗਿਆ ਜੀ ਪੈਕ, ਤੇ ਉਧਰੋਂ ਵੀ ਹੋ ਗਿਆ ਪੈਕ ਆਪਣਾ, ਜੈਕਟ ਪਈ ਆ। ਤੇ ਆਹ ਦੇਖੋ ਜੀ ਕਿੰਨਾ ਸੋਹਣਾ ਵਿਊ ਆ ਇੱਥੋਂ, ਕਿਆ ਬਾਤਾਂ ਨੇ। ਅਜੇ ਆਹ ਸ਼ੀਸ਼ਾ ਥੋੜ੍ਹਾ ਜਿਹਾ ਖਰਾਬ ਆ, ਮਤਲਬ ਮਿੱਟੀ ਮੁੱਟੀ ਲੱਗੀ ਹੋਈ ਆ ਬਾਹਰੋਂ, ਅਦਰਵਾਈਜ਼ ਲੇਕਿਨ ਬਹੁਤ ਸੋਹਣਾ ਲੱਗ ਰਿਹਾ। ਉੱਥੇ ਸਾਹਮਣੇ ਲੋਕ ਲਾਈਕ ਆਪਾਂ ਖੇਲਦੇ ਨੇਗੇ ਹਨਾ ਮੈਚ ਵਗੈਰਾ, ਤੇ ਪਾਰਕਿੰਗ ਪੂਰਕਿੰਗ ਥੱਲੇ ਬਣੀ ਹੋਈ ਆ। 9ਵੀਂ 10ਵੀਂ ਫਲੋਰ ਤੇ ਅਸੀਂ ਹੈਗੇ ਆ। ਕਿਆ ਬਾਤ ਨੇ। ਇੱਕ ਚੀਜ਼ ਤੁਹਾਨੂੰ ਸਾਰਿਆਂ ਨੂੰ ਮੈਂ ਦੱਸਣੀ ਚਾਹੁੰਦਾ ਕਿ ਆਹ ਦੇਖੋ, ਇਹਨਾਂ ਦੀ ਜਿਹੜੀ ਕੋਰੀਆ ਦੀ ਮੇਨ ਚੀਜ਼ ਆ, ਜੇ ਕੱਲ੍ਹ ਨੂੰ ਕੋਈ ਅੱਗ ਉੱਗ ਲੱਗ ਜੇ, ਕੋਈ ਪ੍ਰੋਬਲਮ ਹੋ ਜੇ, ਤੇ ਜਿਹੜਾ ਉਹ ਗੇਟ ਹੈਗਾ ਸਾਹਮਣੇ ਨਾ ਖੁੱਲ੍ਹੇ, ਤਾਂ ਉਹਦੇ ਤੋਂ ਬਚਣ ਦੇ ਲਈ ਵੀ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ, ਤੁਸੀਂ ਇਹ ਸ਼ੀਸ਼ਾ ਤੋੜ ਕੇ ਹਥੌੜੀ ਨਾਲ ਤੇ ਆਪਣੇ ਆਪ ਨੂੰ ਇਸ ਬੈਲਟ ਨਾਲ ਬੰਨ੍ਹ ਕੇ ਤੇ ਇਸ ਰੱਸੇ ਦੇ ਨਾਲ ਤੁਸੀਂ ਇੱਥੋਂ ਹੈਂਗ ਕਰ ਸਕਦੇ ਹੋ ਬਾਹਰਲੇ ਪਾਸੇ, ਹਨਾ। ਦੇਖੋ ਤੁਸੀਂ ਕਿ ਇਹਨਾਂ ਦੀ ਸੋਚ ਪਤੰਦਰਾਂ ਦੀ, ਐਮਰਜੈਂਸੀ ਦੇ ਲਈ ਵਧੀਆ ਇਹਨਾਂ ਨੇ ਇਹ ਆਪਣਾ ਬਾਕਸ ਜਿਹਾ ਰੱਖਿਆ ਹੋਇਆ, ਇਹ 'ਚ ਪੂਰਾ ਸਮਾਨ ਪਿਆ ਹੈਗਾ ਤੇ ਤੁਸੀਂ ਆਪਣੇ ਆਪ ਨੂੰ ਇੱਥੋਂ ਸੇਵ ਕਰ ਸਕਦੇ ਹੋ। ਤੇ ਹੁਣ ਚੱਲੇ ਹਾਂ ਦੋਸਤੋ ਆਪਾਂ ਏਅਰਪੋਰਟ ਨੂੰ, ਇੱਥੋਂ ਕਰਦੇ ਹਾਂ ਉਬਰ। ਲੋ ਵੀ ਦੋਸਤੋ, ਇਹ ਸੀਗਾ ਹੋਟਲ ਆਪਣਾ, ਆਹ ਵਾਲੀ ਬਿਲਡਿੰਗ ਦੇ ਵਿੱਚ ਦਾ ਓ ਵਿਲਾ। ਤੇ ਗੱਡੀ ਕਰ ਲਈ ਆਪਾਂ ਬੁੱਕ ਆਪਣੀ, ਤੇ ਆ ਗਿਆ ਡਰਾਈਵਰ। Hi, good morning. ਲਓ ਜੀ, ਇਹ ਆਪਣੀ ਟੈਕਸੀ। ਰੱਖ ਲਈਏ ਸਮਾਨ ਤੇ ਚੱਲੀਏ ਫਿਰ ਆਪਾਂ ਏਅਰਪੋਰਟ ਨੂੰ, ਲਈਏ ਫਲਾਈਟ ਆਪਣੀ ਨੈਕਸਟ, ਲਈਏ ਨਜ਼ਾਰੇ। ਦੇਖੋ ਗੱਡੀਆਂ ਕਿੰਨੀਆਂ ਸ਼ਾਨਦਾਰ ਨੇ। Thank you. ਲੋ ਵੀ ਦੋਸਤੋ, ਜਿਹੜੀ ਆਪਣੀ ਰਾਈਡ ਆ ਉਹ ਸ਼ੁਰੂ ਹੋ ਚੁੱਕੀ ਹੈ ਏਅਰਪੋਰਟ ਦੇ ਲਈ, ਤੇ ਆਹ ਹੈਗੀ ਆ ਜੀ ਗੱਡੀ ਅੰਦਰੋਂ। ਦੇਖੋ ਕਿਆ ਬਾਤ ਹੈ ਗੱਡੀ ਦੇ, ਫਰੈਗਨੈਂਸ ਫਰੂਗਨੈਂਸ ਪੂਰੀ ਵਧੀਆ ਆ ਰਹੀ ਆ। ਐਂ ਲੱਗਦਾ ਜਮਾਂ ਨਵੀਂ ਗੱਡੀ ਹੋਵੇ ਅੰਦਰ। ਇਹ ਹਾਈਬ੍ਰਿਡ ਗੱਡੀ ਹੈਗੀ, ਫੁੱਲ ਚਾਰਜ ਹੈ ਜੀ ਗੱਡੀ ਇਹ, ਤੇ 524 ਕਿਲੋਮੀਟਰ ਚੱਲਣਾ ਕਹਿੰਦੇ ਗੱਡੀ ਨੇ। ਟਾਇਰਾਂ ਦੀ ਹਵਾ ਹੁਵਾ ਸਾਰੀ ਸਕਰੀਨ ਤੇ ਹੀ ਆ ਰਹੀ ਆ। ਦੋ ਦੋ ਪੱਟੂ ਨੇ ਫੋਨ ਲਾ ਰੱਖਿਆ, ਤੁਸੀਂ ਦੇਖੋ। ਲਓ ਜੀ, ਦੇਖੋ ਕੋਰੀਆ ਦੀਆਂ ਸੜਕਾਂ। ਮਿਲਦੇ ਆ ਆਪਾਂ ਏਅਰਪੋਰਟ ਤੇ।
ਲਾ ਵੀ ਦੋਸਤੋ, ਇਹ ਗੋਰਾ ਬਾਈ ਨਹੀਂ, ਇਹ ਚੀਨਾ ਬਾਈ ਹੈ, ਚਿੰਕਾ ਬਾਈ ਹੈਗਾ ਇਹ। ਤੇ ਕਹਿੰਦਾ ਕੋਰੀਆ ਆਓ ਤੁਸੀਂ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਤੇ ਵਧੀਆ ਸਿਸਟਮ ਆ ਕਹਿੰਦਾ ਇੱਥੋਂ ਦਾ। ਪਰ ਜਿਵੇਂ ਤੁਹਾਨੂੰ ਅਸੀਂ ਵੀਡੀਓ 'ਚ ਐਕਸਪਲੇਨ ਕੀਤਾ, ਤੁਸੀਂ ਜਾਣਦੇ ਹੋ ਤੁਹਾਨੂੰ ਕਿਵੇਂ ਲੱਗਿਆ, ਕਿਵੇਂ ਨਹੀਂ ਲੱਗਿਆ, ਕੀ ਸਿਸਟਮ ਆ। ਪਰ ਇਹ ਬੰਦਾ ਬੜਾ ਮਤਲਬ ਗੱਲਾਂ ਬਾਤਾਂ ਕਰਨ ਤੋਂ ਸਵੈਕੀ ਬਹੁਤ ਵਧੀਆ ਲੱਗਿਆ ਬੰਦਾ, ਵੈਰੀ ਨਾਈਸ ਆ। ਸੋ ਵਧੀਆ ਤਰੀਕੇ ਨਾਲ ਡਰਾਈਵ ਕਰਾ ਰਿਹਾ। ਮੈਨੂੰ ਕਹਿੰਦਾ ਜੇ ਤੇਰੇ ਕੋਲ ਟਾਈਮ ਹੈਗਾ ਤਾਂ ਕਹਿੰਦਾ ਮੈਂ ਲਾਈਕ ਥੋੜ੍ਹਾ ਜਿਹਾ ਵੱਡਾ ਜਿਹੜਾ ਰਸਤਾ ਗਾ, ਜਿਹੜਾ ਲੰਬਾ ਰਸਤਾ ਗਾ ਥੋੜ੍ਹਾ ਜਿਹਾ, ਉੱਥੋਂ ਦੀ ਤੈਨੂੰ ਲੈ ਚੱਲਦਾ ਗਾ ਤੇ ਤੂੰ ਹੋਰ ਵਧੀਆ ਤਰੀਕੇ ਨਾਲ ਦੇਖ ਸਕਦਾ ਕੋਈ ਮਤਲਬ ਬਿਲਡਿੰਗਸ ਜਾਂ ਲੋਕੇਸ਼ਨਸ। ਮੈਂ ਕਿਹਾ ਚੱਲ ਲੈ ਚੱਲ, ਤੇ ਦੇਖਦੇ ਹਾਂ ਹੁਣ ਕੀ ਸਿਸਟਮ ਬਣਦਾ। ਪਤੰਦਰ ਨੇ ਸਲੁੰਗਾਂ ਜਿਹੀਆਂ 'ਚ ਕਦੇ ਪਾ ਲੈਂਦਾ, ਕਦੇ ਕੱਢ ਲੈਂਦਾ, ਹੈ ਨਾ। ਵਧੀਆ ਸਿਸਟਮ ਆ ਯਾਰ ਇੱਥੇ, ਮੰਨ ਲਾ ਵੀ ਜੇ ਆਪਾਂ ਗੱਲ ਕਰੀਏ ਤਾਂ ਇਨਵਾਇਰਮੈਂਟ ਦੀ, ਤੇ ਲੋਕੇਸ਼ਨਾਂ ਵੀ ਠੀਕ ਨੇ। ਲਓ ਵੀ ਦੋਸਤੋ, ਆ ਗਿਆ ਆਪਣਾ ਏਅਰਪੋਰਟ ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਏਅਰਪੋਰਟ ਦੇ ਉੱਤੇ। ਲਓ ਵੀ ਸਾਹਮਣੇ ਲਿਖਿਆ ਗਿਆ ਟਰਮੀਨਲ 1 ਤੇ ਇੱਥੇ ਆਉਣਾ ਸੀਗਾ ਆਪਾਂ ਨੂੰ। ਇਹ ਆ ਗਿਆ ਜੀ ਆਪਣਾ ਡਰੋਪ ਪੁਆਇੰਟ, ਇੱਥੇ ਛੱਡਣਾ ਇਹਨੇ ਆਪਾਂ ਨੂੰ। ਤੇ ਚੱਲਦੇ ਆ ਅੰਦਰ, ਆਪਾਂ ਕਰਾਉਂਦੇ ਹਾਂ ਬੋਰਡਿੰਗ ਬੂਡਿੰਗ, ਦੇਖਦੇ ਹਾਂ ਕੀ ਸਿਸਟਮ ਆ, ਕਦੋਂ ਫਲਾਈਟ ਦਾ ਕੀ ਹਿਸਾਬ ਕਿਤਾਬ ਆ। ਲਓ ਜੀ, ਲੋ ਵੀ ਦੋਸਤੋ, ਕਿਆ ਬਾਤਾਂ ਨੇ ਕਹਿੰਦੇ ਕੋਰੀਆ ਦੇ ਬੰਦਿਆਂ ਦੀਆਂ। ਸਮਾਨ ਸਮੂਨ ਪਤੰਦਰ ਕਹਿੰਦਾ ਕੱਢ ਕੇ ਫੜਾ ਦਈਏ। Thank you. Okay, thank you.
Thank you.
Good bye, take care.
Bye.
ਲੋ ਵੀ ਦੋਸਤੋ, ਚੱਲੀਏ ਅੰਦਰ। ਤੇ ਇਹ ਆਪਣੀ ਰਾਈਡ ਸੀ ਦੋਸਤੋ, ਆਲਰੇਡੀ ਪ੍ਰੀਪੇਡ ਸੀ, ਤੇ ਜੈਕਟਾਂ ਜੂਕਟਾਂ ਪਾਉਣੀਆਂ ਪਈਆਂ ਵੇਟ ਕਰਕੇ, ਕਿਉਂਕਿ ਸਮਾਨ ਤੁਹਾਨੂੰ ਪਤਾ ਹੀ ਹੈਗਾ ਕਾਫੀ ਹੋ ਚੁੱਕਿਆ ਸੀ ਆਪਣੇ ਕੋਲ। ਲਗੇਜ ਵੀ ਆਪਣਾ ਨਵਾਂ ਖਰੀਦਣਾ ਪਿਆ ਸੀਗਾ ਇੱਕ। ਸੋ ਆਹ ਗੱਡੀ 'ਚ ਆਏ ਆ ਦੋਸਤੋ ਆਪਾਂ, ਇਹ ਪੂਰੀ ਈ ਕਾਰ ਹੈਗੀ ਤੇ 600 ਕਿਲੋਮੀਟਰ ਚੱਲਦੀ ਹੈ ਕਹਿੰਦਾ ਇੱਕ ਵਾਰੀ ਚਾਰਜ ਕਰੇ ਦੇ ਉੱਤੇ। ਤੇ ਇਹ ਹੈਗਾ ਏਅਰਪੋਰਟ ਇੱਥੋਂ ਦਾ, ਸਿਓਲ ਇੰਟਰਨੈਸ਼ਨਲ ਇਚੀਓਨ ਏਅਰਪੋਰਟ। ਲਓ ਜੀ, ਉਹ ਚਲੀ ਗਈ ਗੱਡੀ ਤੇ ਆਪਾਂ ਚੱਲਦੇ ਹਾਂ ਹੁਣ ਅੰਦਰ। ਲਓ ਜੀ, ਡਿਪਾਰਚਰ ਸੀਗਾ ਕਹਿੰਦਾ ਤੀਜੇ ਫਲੋਰ ਦੇ ਉੱਤੇ। ਬੱਲਾ ਬੱਲਾ ਬੱਲਾ, ਕਹਿੰਦੇ ਬੜਾ ਵੱਡਾ ਸਿਸਟਮ ਆ ਇਹ ਜੀ। ਹਾਂ ਜੀ, ਇਹ ਆ ਜੀ ਏਅਰਪੋਰਟ ਸਿਓਲ ਦਾ, ਕੋਰੀਆ ਦੇ ਏਅਰਪੋਰਟ। ਲਓ ਵੀ ਦੇਖੋ ਨਜ਼ਾਰਾ ਅੰਦਰ ਦਾ। ਸਾਊਥ ਕੋਰੀਆ ਦੇ ਵਿੱਚ ਇਸ ਵਕਤ ਆਪਾਂ ਮੌਜੂਦ ਹਾਂ ਦੋਸਤੋ। ਇੱਥੇ ਵੀ ਨਾ ਆਪਾਂ ਨੂੰ ਸਾਊਥ ਕੋਰੀਆ ਦੇ ਏਅਰਪੋਰਟ ਦੇ ਉੱਤੇ ਇੱਕ ਗੱਡੀ ਖੜ੍ਹੀ ਵੀ ਦਿਖੀ ਆ ਸਾਹਮਣੇ, ਦਿਖਾਉਂਦੇ ਆ ਤੁਹਾਨੂੰ, ਪਤਾ ਨਹੀਂ ਕਿਹੜੀ ਕੰਪਨੀ ਦੀ ਆ। ਮੈਨੂੰ ਲੱਗਦਾ ਜਿਵੇਂ ਆਪਾਂ ਤੁਸੀਂ ਦੇਖਿਆ ਹੋਣਾ ਪੁਰਾਣੀ ਸੀਰੀਜ਼ ਦੇ ਵਿੱਚ, ਗਲਫ ਦੇ ਵਿੱਚ, ਲਾਈਕ ਦੁਬਈ 'ਚ ਜਾਂ ਬਹਿਰੀਨ ਦੇ, ਕਤਰ ਦੇ ਵਿੱਚ ਜਿਵੇਂ ਉਹ ਗੱਡੀਆਂ ਖੜ੍ਹਾ ਆਉਂਦੇ ਨੇ ਸ਼ੇਖ, ਲੋਟਰੀ ਪਾਓ ਤੇ ਜਿੱਤੋ, ਸ਼ਾਇਦ ਇਹੋ ਜਿਹਾ ਕੁਛ ਹੀ ਇੱਥੇ ਵੀ ਹੈਗਾ। ਇਹ ਗੱਡੀ ਹੈਗੀ ਆ ਸ਼ਾਇਦ ਜੈਨਸਿਸ G70, ਇਹਦਾ ਲਿਖਿਆ ਹੋਇਆ ਹੈਗਾ ਨਾਮ, ਦਿਖਾਉਣਾ ਤੁਹਾਨੂੰ। ਇਹ ਵੀ ਸ਼ਾਇਦ ਇਹੋ ਜਿਹਾ ਕੁਛ ਸੀਨ ਹੈਗਾ, ਪਰ ਇੱਥੇ ਸਾਨੂੰ ਕੋਈ ਟਿਕਟ ਕਾਊਂਟਰ ਵਗੈਰਾ ਨਹੀਂ ਦਿਖਿਆ ਜਿੱਥੇ ਜਾ ਕੇ ਤੁਸੀਂ ਲਾਟਰੀ ਵਗੈਰਾ ਪਾ ਸਕੋ। ਇਹ ਹੈਗੀ ਆ ਜੀ GV70, ਇਹ ਸ਼ਾਇਦ ਨਵੀਂ ਲਾਂਚ ਹੋਈ ਆ ਗੱਡੀ ਜਾਂ ਕੀ ਸਿਸਟਮ ਆ, ਇਹ ਤਾਂ ਹੁਣ ਰੱਬ ਹੀ ਜਾਣਦਾ। ਤੇ ਆਪਾਂ ਚੱਲੇ ਆਪਣੇ ਲਗੇਜ ਨੂੰ ਜਮ੍ਹਾਂ ਕਰਾਉਣ ਦੇ ਲਈ ਤੇ ਉਦੋਂ ਬਾਅਦ 'ਚ ਇਮੀਗ੍ਰੇਸ਼ਨ ਕਰਾ ਕੇ ਆਪਾਂ ਜਾਵਾਂਗੇ ਅੱਗੇ ਤੇ ਦੇਖਦੇ ਹਾਂ ਵੇਟ ਬੂਟ ਦਾ ਕੀ ਹਿਸਾਬ ਕਿਤਾਬ ਆ ਕਿ ਨਹੀਂ। ਥੋੜ੍ਹਾ ਜਿਹਾ ਵੇਟ ਆਪਣੇ ਕੋਲ ਐਕਸੀਡ ਹੀ ਆਪਣੀ ਲਿਮਟ ਤੋਂ, ਪਰ ਫਿਰ ਵੀ let's try ਕੀ ਕਹਿੰਦੇ ਨੇ ਪਤੰਦਰ। ਇੱਧਰ ਇੱਕ ਹੋਰ ਗੱਡੀ ਆ ਜਿਹੜੀ ਕੀਆ ਨੇ ਵੀ ਲਾ ਰੱਖੀ ਆ, EV6 GT sports ਗੱਡੀ ਆ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਗੱਡੀਆਂ ਨੇ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ। ਕੀਆ ਦੇ ਵੀ ਮਾਡਲ ਬਹੁਤ ਸੋਹਣੇ ਨੇ ਇੱਥੇ। ਲੋ ਵੀ ਦੋਸਤੋ, ਕਰਾ ਦਈਏ ਆਪਾਂ ਆਪਣਾ ਸਮਾਨ ਜਮ੍ਹਾਂ ਤੇ ਬੀਬੀ ਕਰਨ ਲੱਗੀ ਆ ਆਪਣੇ ਬੁਕਿੰਗ, ਬੋਰਡਿੰਗ ਪਾਸ ਦੇਣ ਲੱਗੀ ਹੈਗੀ। ਤੇ ਆਹ ਹੈਗੇ ਸਿਕਿਉਰਿਟੀ ਕੁਐਸਚਨਸ ਜਿਹੜੇ ਇੱਥੇ ਕੁਛ ਲਿਖੇ ਹੋਏ ਆ। ਲੋ ਵੀ ਦੋਸਤੋ, ਲੱਗ ਗਿਆ ਟੈਗ ਆਪਣਾ ਤੇ ਉਹ ਚੱਲਿਆ ਜੀ ਬੈਗ ਆਪਣਾ।